Delight Punjab Academy ਦੇ ਉੱਤੇ ਤੁਹਾਡਾ ਇੱਕ ਵਾਰੀ ਫੇਰ ਬਹੁਤ-ਬਹੁਤ ਸਵਾਗਤ ਹੈ। ਤੇ ਇੱਕ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਰਸ਼ੀਆ ਦੇ ਜਿਹੜੇ ਰਾਸ਼ਟਰਪਤੀ ਨੇ ਪੁਤਿਨ, ਉਹਨਾਂ ਉੱਤੇ ਇੱਕ ਬਹੁਤ ਵੱਡਾ ਹਮਲਾ ਯੂਕਰੇਨ ਵੱਲੋਂ ਕੀਤਾ ਗਿਆ ਹੈ। ਯੂਕਰੇਨ ਵੱਲੋਂ ਇੱਕ ਡਰੋਨ ਹਮਲੇ ਦੀ ਗੱਲ ਸੁਣਨ ਦੇ ਵਿੱਚ ਆ ਰਹੀ ਹੈ ਤੇ ਇਹ ਹਮਲਾ ਪੁਤਿਨ ਦੇ ਘਰ ਦੇ ਉੱਤੇ ਕੀਤਾ ਗਿਆ ਹੈ। ਹਾਲਾਂਕਿ ਹਾਲ ਤੱਕ ਇਹ ਗੱਲ ਕਲੀਅਰ ਨਹੀਂ ਹੈਗੀ ਵੀ ਪੁਤਿਨ ਅੰਦਰ ਮੌਜੂਦ ਸੀ ਜਾਂ ਨਹੀਂ ਮੌਜੂਦ ਸੀ, ਪਰ ਇੱਕ ਵੱਡਾ ਸਵਾਲ ਇੱਥੇ ਖੜਾ ਹੋ ਰਿਹਾ ਹੈ ਕਿ ਜਦੋਂ ਹਮਲਾ ਘਰ ਦੇ ਉੱਤੇ ਹੋਇਆ ਹੈ ਤਾਂ ਕੀ ਇਹ ਪੋਸਿਬਿਲਿਟੀ ਹੈ ਕਿ ਪੁਤਿਨ ਹੁਣ ਨਹੀਂ ਰਹੇ ਜਾਂ ਉਹਨਾਂ ਦੀ ਜਾਨ ਨੂੰ ਇੱਕ ਬਹੁਤ ਵੱਡਾ ਖਤਰਾ ਆ ਚੁੱਕਿਆ ਹੈ, ਉਹ ਉਹ ਇੰਜਰਡ ਹੋ ਚੁੱਕੇ ਨੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਗਹਿਰਾਈ ਦੇ ਵਿੱਚ ਗੱਲ ਕਰਾਂਗੇ। ਇਸ ਹਮਲੇ ਦਾ ਇੰਟਰਨੈਸ਼ਨਲ ਪੋਲਿਟਿਕਸ ਦੇ ਉੱਤੇ ਕਿੱਦਾਂ ਦਾ ਇੰਪੈਕਟ ਹੋ ਸਕਦਾ, ਉਹਨਾਂ ਚੀਜ਼ਾਂ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ। ਰੂਸ ਨੇ ਦਾਅਵਾ ਕੀਤਾ ਹੈ ਕਿ ਸੋਮਵਾਰ ਨੂੰ ਯੂਕਰੇਨ ਨੇ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਆਵਾਸ ਦੇ ਉੱਤੇ ਹਮਲਾ ਕੀਤਾ ਹੈ ਤੇ ਇਹ ਇਦਾਂ ਦੀ ਇੱਕ ਖਬਰ ਨਿਕਲ ਕੇ ਆਈ। ਪਰ ਇਸ ਚੀਜ਼ ਨੂੰ ਲੈ ਕੇ ਯੂਕਰੇਨ ਦੀ ਕੀ ਪ੍ਰਤੀਕਿਰਿਆ ਹੈ? ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਜਿਹੜੇ ਹੈਗੇ ਨੇ, ਉਹਨਾਂ ਨੇ ਕਿਹਾ ਕਿ ਇਹ ਝੂਠੇ ਇਲਜ਼ਾਮ ਨੇ, ਐਦਾਂ ਦਾ ਅਸੀਂ ਕੁਝ ਵੀ ਨਹੀਂ ਕੀਤਾ ਕਿ ਉਹਨਾਂ ਦੇ ਘਰ ਨੂੰ ਟਾਰਗੇਟ ਕੀਤਾ ਗਿਆ ਹੋਵੇ। ਤੇ ਅੱਗੇ ਜੇਕਰ ਅਸੀਂ ਇਸ ਗੱਲ ਨੂੰ ਦੇਖਣ ਦੀ ਕੋਸ਼ਿਸ਼ ਕਰੀਏ ਤਾਂ ਮੈਂ ਇੱਕ ਗੱਲ ਤੁਹਾਨੂੰ ਦੱਸਾਂ ਵੀ ਰਸ਼ੀਆ ਦੇ ਜਿਹੜੇ ਫੋਰਨ ਮਿਨਿਸਟਰ ਨੇ, ਉਹਨਾਂ ਨੇ ਇਸ ਗੱਲ ਨੂੰ ਐਕਸੈਪਟ ਕੀਤਾ ਵੀ ਹਮਲਾ ਹੋਇਆ ਹੈ, ਡਰੋਨ ਅਟੈਕ ਹੋਇਆ ਹੈ, ਯੂਏਵੀ ਆਏ ਸੀ, ਉਹਨਾਂ ਨੇ ਅਟੈਕ ਕੀਤਾ, ਕਾਫੀ ਜ਼ਿਆਦਾ ਨੁਕਸਾਨ ਵੀ ਦੇਖਣ ਨੂੰ ਮਿਲਿਆ। ਪਰ ਜ਼ੈਲੈਂਸਕੀ ਇਸ ਗੱਲ ਨੂੰ ਇਹ ਕਹਿ ਰਹੇ ਨੇ ਵੀ ਰੂਸ ਜਿਹੜਾ ਹੈਗਾ ਉਹ ਪੀਸ ਪਲਾਨ ਤੋਂ ਬਚਣ ਦੀ ਕੋਸ਼ਿਸ਼ ਕਰ ਰਿਹਾ ਹੈ। ਤੁਹਾਨੂੰ ਬਹੁਤ ਚੰਗੇ ਤਰੀਕੇ ਨਾਲ ਪਤਾ ਹੈ ਕਿ ਅਮਰੀਕਾ ਦੇ ਰਾਸ਼ਟਰਪਤੀ ਜਿਹੜੇ ਟਰੰਪ ਨੇ, ਉਹ ਕੋਸ਼ਿਸ਼ ਕਰ ਰਹੇ ਨੇ ਕਿ ਰਸ਼ੀਆ ਯੂਕਰੇਨ ਵਾਰ ਨੂੰ ਰੋਕਿਆ ਜਾ ਸਕੇ। ਇਸ ਲਈ ਉਹ ਇੱਕ ਪੀਸ ਪਲਾਨ ਨੂੰ ਲੈ ਕੇ ਲਗਾਤਾਰ ਕਈ ਦਿਨਾਂ ਤੋਂ ਕੰਮ ਕਰ ਰਹੇ ਨੇ। ਇਸ ਮਾਮਲੇ ਦੇ ਵਿੱਚ ਹੁਣੇ ਉਹਨਾਂ ਦੀ ਮੁਲਾਕਾਤ ਯੂਕਰੇਨ ਦੇ ਰਾਸ਼ਟਰਪਤੀ ਨਾਲ ਵੀ ਹੋਈ ਸੀ। ਪਿਛਲੇ ਸਾਲ ਅਸੀਂ ਦੇਖਿਆ ਸੀ ਕਿ ਕਿੱਦਾਂ ਇਸ ਚੀਜ਼ ਨੂੰ ਲੈ ਕੇ ਟਰੰਪ ਨੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀ ਕਿ ਜਿੱਦਾਂ ਮੈਂ ਦੂਜੀ ਵਾਰ ਜਿੱਤ ਕੇ ਆਉਂਗਾ ਤੇ ਆਉਂਦੇ ਹੀ ਕੁਝ ਘੰਟਿਆਂ ਦੇ ਵਿੱਚ ਇਸ ਵਾਰ ਨੂੰ ਰੋਕ ਦਵਾਂਗਾ, ਬਟ ਉੱਦਾਂ ਹੋ ਨਹੀਂ ਪਾਇਆ। ਬਟ ਫਿਰ ਵੀ ਹੁਣ ਉਹ ਕੋਸ਼ਿਸ਼ ਕਰ ਰਹੇ ਨੇ ਕਿ ਜਲਦ ਤੋਂ ਜਲਦ ਇਸ ਵਾਰ ਨੂੰ ਰੋਕਿਆ ਜਾਵੇ। ਯੂਕਰੇਨ ਦਾ ਕਹਿਣਾ ਇਹ ਹੈਗਾ ਵੀ ਇਹ ਝੂਠਾ ਦਾਅਵਾ ਕਰਕੇ ਰੂਸ ਇਹ ਕੋਸ਼ਿਸ਼ ਕਰ ਰਿਹਾ ਵੀ ਇਹ ਵਾਰ ਨਾ ਰੁਕੇ ਤੇ ਹੁਣ ਸਮਾਂ ਹੈਗਾ ਕਿ ਇੰਟਰਨੈਸ਼ਨਲ ਜਿਹੜੀ ਬਰਾਦਰੀ ਆ ਜਾਂ ਅੰਤਰਰਾਸ਼ਟਰੀ ਬਰਾਦਰੀ ਆ, ਉਹ ਇਸ ਗੱਲ ਨੂੰ ਸਮਝੇ, ਲੋਕ ਰਸ਼ੀਆ ਦੇ ਉੱਤੇ ਪ੍ਰੈਸ਼ਰ ਕ੍ਰੀਏਟ ਕਰਨ ਕਿ ਉਹ ਇਸ ਵਾਰ ਨੂੰ ਰੋਕੇ, ਇਸ ਪੀਸ ਪਲਾਨ ਨੂੰ ਐਕਸੈਪਟ ਕਰੇ। ਇੰਟਰਨੈਸ਼ਨਲ ਲੈਵਲ ਤੇ ਕੀ ਰਿਐਕਸ਼ਨ ਰਿਹਾ ਹੈ? ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਇਹਨਾਂ ਸਾਰੀਆਂ ਚੀਜ਼ਾਂ ਜਾਂ ਇਹਨਾਂ ਸਾਰੇ ਜਿਹੜੇ ਨੇਤਾ ਨੇ, ਖਾਸ ਕਰਕੇ ਪਾਕਿਸਤਾਨ ਦੇ ਨੇਤਾ ਵੱਲੋਂ ਵੀ ਇਹ ਬਿਆਨ ਜਾਰੀ ਕੀਤੇ ਗਏ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕਿਹਾ ਕਿ ਪੁਤਿਨ ਦੇ ਆਵਾਸ ਨੂੰ ਨਿਸ਼ਾਨਾ ਬਣਾਏ ਜਾਣ ਦੀਆਂ ਖਬਰਾਂ ਤੋਂ ਚਿੰਤਿਤ ਹਨ। ਉਹਨਾਂ ਨੇ ਇਹ ਵੀ ਦੱਸਿਆ ਕਿ ਇਸ ਹਮਲੇ ਨਾਲ ਕਿਸੇ ਵੀ ਤਰ੍ਹਾਂ ਦੇ ਜਾਨ ਮਾਲ ਦੇ ਨੁਕਸਾਨ ਦੀ ਕੋਈ ਜਾਣਕਾਰੀ ਹਾਲੇ ਮੈਨੂੰ ਨਹੀਂ ਮਿਲੀ ਹੈ।
ਈਵਨ ਟਰੰਪ ਨੇ ਵੀ ਇਹ ਗੱਲ ਕਹੀ ਕਿ ਮੈਨੂੰ ਪਤਾ ਲੱਗਿਆ ਤੇ ਮੈਨੂੰ ਪੁਤਿਨ ਨੇ ਹੀ ਦੱਸਿਆ ਕਿ ਇਦਾਂ ਦਾ ਹਮਲਾ ਹੋਇਆ ਤੇ ਮੈਨੂੰ ਬਹੁਤ ਜ਼ਿਆਦਾ ਗੁੱਸਾ ਇਸ ਗੱਲ ਨੂੰ ਲੈ ਕੇ ਆਇਆ ਹੋਇਆ। ਇਹ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦਾ ਕਹਿਣਾ ਹੈ, ਕਿਉਂਕਿ ਮੈਂ ਤੁਹਾਨੂੰ ਦੱਸ ਰਿਹਾ ਵੀ ਉਹ ਲਗਾਤਾਰ ਐਫਰਟ ਕਰ ਰਹੇ ਨੇ ਵੀ ਜਲਦ ਤੋਂ ਜਲਦ ਇਸ ਪੀਸ ਪਲਾਨ ਨੂੰ ਇੰਪਲੀਮੈਂਟ ਕੀਤਾ ਜਾਵੇ। ਰੂਸ ਦਾ ਰੁਖ ਕੀ ਹੈ? ਉਹ ਹੁਣ ਯੂਕਰੇਨ ਨਾਲ ਸੰਭਾਵਿਤ ਸ਼ਾਂਤੀ ਸਮਝੌਤੇ ਤੇ ਦੁਬਾਰਾ ਵਿਚਾਰ ਕਰੇਗਾ। ਉਹ ਕਹਿ ਰਿਹਾ ਵੀ ਪੀਸ ਪਲਾਨ ਨੂੰ ਲੈ ਕੇ ਹੁਣ ਮੈਂ ਦੁਬਾਰਾ ਸੋਚਾਂਗਾ ਵੀ ਕਰਨਾ ਵੀ ਹੈ ਜਾਂ ਨਹੀਂ ਕਰਨਾ। ਹਾਲਾਂਕਿ ਇਹ ਸਪਸ਼ਟ ਨਹੀਂ ਹੈ ਕਿ ਕਥਿਤ ਹਮਲੇ ਵੇਲੇ ਰਾਸ਼ਟਰਪਤੀ ਪੁਤਿਨ ਉੱਥੇ ਮੌਜੂਦ ਸਨ ਜਾਂ ਨਹੀਂ ਮੌਜੂਦ ਸਨ। ਜ਼ੈਲੈਂਸਕੀ ਨੇ ਇਸ ਦਾਅਵੇ ਨੂੰ ਰੂਸ ਦਾ ਜਾਣਾ ਪਹਿਚਾਣਿਆ ਝੂਠ ਕਰਾਰ ਦਿੱਤਾ। ਉਹਨਾਂ ਨੇ ਕਿਹਾ ਇਸ ਦਾ ਮਕਸਦ ਯੂਕਰੇਨ ਤੇ ਹਮਲੇ ਜਾਰੀ ਰੱਖਣ ਲਈ ਇੱਕ ਬਹਾਨਾ ਜਿਹੜਾ ਹੈਗਾ ਰਸ਼ੀਆ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹੈ। ਟਰੰਪ ਦੀ ਪ੍ਰਤੀਕਿਰਿਆ ਤੁਸੀਂ ਦੇਖ ਸਕਦੇ ਹੋ, ਕਿਸੇ ਦੇ ਘਰ ਤੇ ਹਮਲਾ ਕਰਨਾ ਇਹ ਠੀਕ ਸਮਾਂ ਨਹੀਂ ਹੈ। ਮੈਨੂੰ ਇਸ ਬਾਰੇ ਰਾਸ਼ਟਰਪਤੀ ਪੁਤਿਨ ਤੋਂ ਪਤਾ ਲੱਗਿਆ ਤੇ ਮੈਂ ਇਸ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਹਾਂ। ਟਰੰਪ ਦੀ ਪ੍ਰਤੀਕਿਰਿਆ ਇਹ ਹੈ, ਟਰੰਪ ਦਾ ਰਿਐਕਸ਼ਨ ਤੁਸੀਂ ਦੇਖ ਸਕਦੇ ਹੋ, ਕਿਉਂਕਿ ਤੁਹਾਨੂੰ ਇਸ ਗੱਲ ਨੂੰ ਸੁਣ ਕੇ ਤੁਸੀਂ ਪਹਿਲਾਂ ਵੀ ਇਹ ਸੁਣਿਆ ਹੋਣਾ ਤੇ ਥੋੜਾ ਜਿਹਾ ਹਾਸੋਹੀਣਾ ਵੀ ਸਾਨੂੰ ਲੱਗਦੀ ਹੈ ਚੀਜ਼। ਉਹ ਗੱਲ ਇਹ ਕਿ ਟਰੰਪ ਨੋਬਲ ਪੀਸ ਪ੍ਰਾਈਜ਼ ਚਾਹੁੰਦੇ ਨੇ ਦੁਨੀਆ ਤੋਂ ਕਿ ਮੈਨੂੰ ਮਿਲੇ, ਤੇ ਤੁਹਾਨੂੰ ਪਤਾ ਹੈ ਕਿ ਨੋਬਲ ਦਾ ਜਿਹੜਾ ਪ੍ਰਾਈਜ਼ ਆ ਉਹ ਉਹਨਾਂ ਲੋਕਾਂ ਨੂੰ ਮਿਲਦਾ ਜਿਨ੍ਹਾਂ ਨੇ ਸ਼ਾਂਤੀ ਨੂੰ ਲੈ ਕੇ ਕੋਈ ਬਹੁਤ ਵੱਡਾ ਕੰਮ ਕੀਤਾ ਹੋਵੇ। ਭਾਰਤ ਤੇ ਪਾਕਿਸਤਾਨ ਦੇ ਵਿੱਚ ਜਦੋਂ ਜੰਗ ਦੇ ਹਾਲਾਤ ਬਣ ਗਏ ਸੀ, ਉਦੋਂ ਟਰੰਪ ਦਾ ਕਹਿਣਾ ਇਹ ਸੀ ਕਿ ਉਹਨੇ ਇਸ ਜੰਗ ਨੂੰ ਰੋਕਿਆ, ਉਹਨੇ ਪੀਸ ਲਿਆਉਣ ਦੀ ਕੋਸ਼ਿਸ਼ ਕੀਤੀ ਆ। ਈਵਨ ਟਰੰਪ ਉਸੇ ਡਾਇਰੈਕਸ਼ਨ ਦੇ ਵਿੱਚ ਕੰਮ ਕਰਦੇ ਹੋਏ ਰਸ਼ੀਆ ਤੇ ਯੂਕਰੇਨ ਦੀ ਵਾਰ ਨੂੰ ਰੋਕਣ ਲਈ ਲਗਾਤਾਰ ਕੰਮ ਕਰ ਰਹੇ ਨੇ। ਇਹ ਵਾਰ ਰੁਕ ਜੇ, ਇਹਦੇ ਨਾਲ ਕਿਸੇ ਨੂੰ ਕੋਈ ਬੈਨੀਫਿਟ ਨਹੀਂ ਹੈ। ਬਟ ਇਹਦੇ ਵਿੱਚ ਅਮਰੀਕਾ ਦੀ ਆਪਣੀ ਪਾਲਿਸੀ ਵੀ ਆ, ਅਮਰੀਕਾ ਕਿੰਨਾ ਟਾਈਮ ਯੂਕਰੇਨ ਨੂੰ ਸਪੋਰਟ ਕਰਦਾ ਰਹੇਗਾ ਜਾਂ ਜਿਹੜੇ ਯੂਰੋਪੀਅਨ ਯੂਨੀਅਨ ਦੇ ਦੇਸ਼ ਨੇ ਉਹ ਕਿੰਨਾ ਟਾਈਮ ਸਪੋਰਟ ਕਰਦੇ ਰਹਿਣਗੇ ਯੂਕਰੇਨ ਨੂੰ, ਉਹ ਉਹਨਾਂ ਦੇ ਆਪਣੇ ਇਸ਼ੂ ਨੇ, ਇਸ ਕਰਕੇ ਉਸ ਵਾਰ ਨੂੰ ਰੋਕਣਾ ਚਾਹੁੰਦੇ ਨੇ। ਪਾਕਿਸਤਾਨ ਦੇ ਜਿਹੜੇ ਪੀਐਮ ਨੇ ਉਹਨਾਂ ਨੇ ਕੀ ਕਿਹਾ? ਉਹ ਕਹਿੰਦੇ ਨੇ ਅਜਿਹੀਆਂ ਘਟਨਾਵਾਂ ਸ਼ਾਂਤੀ, ਸੁਰੱਖਿਆ ਤੇ ਸਥਿਰਤਾ ਲਈ ਗੰਭੀਰ ਖਤਰਾ ਹਨ, ਖਾਸ ਕਰਕੇ ਉਸ ਸਮੇਂ ਜਦੋਂ ਸ਼ਾਂਤੀ ਦੇ ਯਤਨ ਜਾਰੀ ਹੋਣ, ਜਦੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇੰਨੇ ਤਿੰਨ ਸਾਲ ਤਕਰੀਬਨ ਹੋ ਚੁੱਕੇ ਨੇ ਇਸ ਵਾਰ ਨੂੰ, ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਵੇ ਤੇ ਇਸ ਮਾਹੌਲ ਦੇ ਵਿੱਚ ਇੱਦਾਂ ਅਟੈਕ ਕਰਨਾ ਹੈ ਨਾ, ਉਹ ਸਹੀ ਨਹੀਂ ਹੈਗਾ। ਇਹ ਗੱਲ ਪਾਕਿਸਤਾਨ ਦੇ ਪੀਐਮ ਵੀ ਮੰਨਦੇ ਨੇ। ਸ਼ਹਿਬਾਜ਼ ਸ਼ਰੀਫ ਨੇ ਰਾਸ਼ਟਰਪਤੀ ਪੁਤਿਨ, ਰੂਸ ਦੀ ਸਰਕਾਰ ਅਤੇ ਜਨਤਾ ਨਾਲ ਇਕਜੁੱਟਤਾ ਜਤਾਈ ਤੇ ਹਰ ਤਰ੍ਹਾਂ ਦੀ ਹਿੰਸਾ ਦਾ ਵਿਰੋਧ ਕੀਤਾ। ਹੁਣ ਤੁਹਾਨੂੰ ਇਸ ਗੱਲ ਨੂੰ ਸਮਝਣ ਦੀ ਲੋੜ ਆ ਬੱਚਿਓ ਕਿ ਦੇਖੋ, ਜਦੋਂ ਪੀਸ ਦੀ ਗੱਲ ਹੋ ਰਹੀ ਹੋਵੇ ਤਾਂ ਉਦੋਂ ਇਦਾਂ ਦੇ ਅਟੈਕ ਕਰਨੇ ਇਹ ਸਹੀ ਨਹੀਂ ਹੈਗੇ, ਇਹਦੇ ਨਾਲ ਪੀਸ ਪ੍ਰੋਸੈਸ ਰੁਕ ਸਕਦਾ ਹੈ। ਪਰ ਸਭ ਤੋਂ ਵੱਡੀ ਗੱਲ ਇਹ ਹੈਗੀ ਆ ਵੀ ਕੀ ਇਹ ਸੱਚੀ ਅਟੈਕ ਹੋਏ ਵੀ ਨੇ ਕਿ ਨਹੀਂ ਹੋਏ, ਕਿਉਂਕਿ ਦੇਖੋ ਸਿਰਫ ਰਸ਼ੀਆ ਦੇ ਕਹਿਣ ਤੇ ਇਸ ਗੱਲ ਨੂੰ ਮੰਨਣਾ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਹੈ ਕਿ ਅਸੀਂ ਰਸ਼ੀਆ ਦੀ ਗੱਲ ਤੇ ਪੂਰੇ ਤਰੀਕੇ ਨਾਲ ਭਰੋਸਾ ਕਰ ਸਕਦੇ ਹਾਂ। ਦੇਖੋ ਭਾਰਤ ਤਾਂ ਕਰੇਗਾ ਹੀ, ਕਿਉਂਕਿ ਸਾਡਾ ਯੂਕਰੇਨ ਨਾਲੋਂ ਜ਼ਿਆਦਾ ਬਿਹਤਰ ਸੰਬੰਧ ਰਸ਼ੀਆ ਨਾਲ ਹੈ ਤੇ ਰੂਸ ਵੀ ਸਾਡੀ ਹਰ ਗੱਲ ਤੇ ਤਕਰੀਬਨ ਯਕੀਨ ਕਰਦਾ ਹੈ, ਤਾਂ ਅਸੀਂ ਵੀ ਉਸ ਗੱਲ ਤੇ ਭਰੋਸਾ ਕਰਦੇ ਹਾਂ। ਇਸ ਕਰਕੇ ਭਾਰਤੀ ਪ੍ਰਧਾਨ ਮੰਤਰੀ ਨੇ ਇੱਦਾਂ ਦਾ ਬਿਆਨ ਵੀ ਜਾਰੀ ਕੀਤਾ ਵੀ ਉਹ ਇਸ ਗੱਲ ਤੋਂ ਖੁਸ਼ ਨਹੀਂ ਨੇ, ਇਹ ਜੋ ਕੁਝ ਵੀ ਹੋਇਆ ਇਹ ਉਹਨਾਂ ਨੂੰ ਚਿੰਤਿਤ ਕਰ ਰਿਹਾ ਤੇ ਪਰ ਇਹ ਚੰਗੀ ਗੱਲ ਹੈ ਵੀ ਹਾਲੇ ਤੱਕ ਕਿਸੇ ਦੇ ਮਾਰੇ ਜਾਣ ਦੀ ਕੋਈ ਖਬਰ ਨਹੀਂ ਆਈ। ਤੇ ਮੈਨੂੰ ਇੱਦਾਂ ਲੱਗਦਾ ਵੀ ਇਹ ਗੱਲ ਵੀ ਛੋਟੀ ਆ, ਇੱਦਾਂ ਪੋਸੀਬਿਲਿਟੀ ਨਹੀਂ ਹੈਗੀ, ਕਿਉਂਕਿ ਰਸ਼ੀਆ ਦੀ ਜਿਹੜੇ ਰਾਸ਼ਟਰਪਤੀ ਨੇ ਉਹਨਾਂ ਦੀ ਸਿਕਿਉਰਿਟੀ ਬਹੁਤ ਵੱਡੇ ਲੈਵਲ ਤੇ ਰਹਿੰਦੀ ਆ ਬਹੁਤ ਹੀ ਜ਼ਿਆਦਾ ਲੋਕੀ ਉਹਨਾਂ ਦੀ ਜਾਨ ਦੇ ਪਿੱਛੇ ਪਏ ਹੋਏ ਨੇ, ਭਾਵੇਂ ਅਮਰੀਕਾ ਹੋਵੇ ਜਾਂ ਯੂਕਰੇਨ ਦੇ ਬਹੁਤ ਸਾਰੇ ਲੋਕ ਹੋਣ। ਇਸ ਕਰਕੇ ਉਹਨਾਂ ਦੀ security top most priority country ਦੀ ਹੁੰਦੀ ਆ ਤੇ ਮੈਨੂੰ ਨਹੀਂ ਲੱਗਦਾ ਇੱਦਾਂ ਕੋਈ ਉਹਨਾਂ ਨੂੰ ਲੈ ਕੇ ਚੀਜ਼ਾਂ ਹੋ ਸਕਦੀਆਂ ਨੇ, ਬਟ ਕਦੋਂ ਵੀ ਕੋਈ ਵੀ ਘਟਨਾ ਵਾਪਰ ਸਕਦੀ ਆ। ਇੰਪੋਰਟੈਂਟ ਇਹ ਨਹੀਂ ਹੈਗਾ ਵੀ ਪੁਤਿਨ ਦੀ ਜਾਨ ਗਈ ਹੈ ਜਾਂ ਨਹੀਂ ਗਈ, ਇੰਪੋਰਟੈਂਟ ਇਹ ਹੈਗਾ ਵੀ ਜਦੋਂ ਪੀਸ ਪਲਾਨ ਦੀ ਗੱਲ ਹੋ ਰਹੀ ਆ, ਯੁੱਧ ਰੋਕਣ ਦੀਆਂ ਗੱਲਾਂ ਹੋ ਰਹੀਆਂ ਨੇ, ਉਸ ਸਮੇਂ ਇਦਾਂ ਦੇ ਹਮਲੇ ਹੋਣੇ ਕਿਤੇ ਨਾ ਕਿਤੇ ਚੀਜ਼ਾਂ ਨੂੰ ਡਿਲੇ ਕਰਦੇ ਨੇ। ਤੁਸੀਂ ਤੁਹਾਡੇ ਮਨ 'ਚ ਇੱਕ ਸਵਾਲ ਹੋਏਗਾ ਕਿ ਯੁੱਧ ਕਿਉਂ ਰੁਕਣਾ ਚਾਹੀਦਾ? ਹਾਲਾਂਕਿ ਹਰ ਕੋਈ ਚਾਹੁੰਦਾ ਵੀ ਪੀਸ ਹੋਣੀ ਚਾਹੀਦੀ ਆ, ਸ਼ਾਂਤੀ ਹੋਣੀ ਚਾਹੀਦੀ ਆ, ਵਾਰ ਦੀ ਸਿਚੁਏਸ਼ਨ ਨਾ ਰਵੇ। ਬਟ ਜੇ ਅਸੀਂ ਇਹਨੂੰ ਇਕਨੋਮਿਕ ਦੇ ਪੁਆਇੰਟ ਆਫ View ਨਾਲ ਵੀ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਤੁਹਾਨੂੰ ਪਤਾ ਹੈ ਜਿੱਥੇ ਵੀ ਵਾਰ ਹੋਵੇ ਉੱਥੇ ਮਹਿੰਗਾਈ ਇਨਕਰੀਜ਼ ਹੋ ਜਾਂਦੀ ਆ, ਸਪਲਾਈ ਚੇਨਸ ਇੰਪੈਕਟ ਉਹਨਾਂ ਤੇ ਪੈਂਦਾ ਹੈਗਾ। ਉਹਦੇ ਕਰਕੇ ਸਾਡੇ ਦੇਸ਼ ਦੇ ਵਿੱਚ ਜਿਹੜੀਆਂ ਚੀਜ਼ਾਂ ਆਉਂਦੀਆਂ ਨੇ, ਜੋ ਵੀ ਅਸੀਂ ਇੰਪੋਰਟ ਕਰਦੇ ਹਾਂ, ਉਹ ਮਹਿੰਗਾ ਹੋ ਜਾਂਦਾ। ਉਸ ਇੰਪੋਰਟ ਦੇ ਮਹਿੰਗੇ ਹੋਣ ਕਰਕੇ ਜਿਹੜੇ ਲੋਕ ਨੇ, ਲੋਕਲ ਤੌਰ ਤੇ ਚੀਜ਼ਾਂ ਜਿਹੜੀਆਂ ਨੇ, ਡੋਮੈਸਟਿਕ ਪ੍ਰੋਡਕਟ ਨੇ, ਉਹ ਵੀ ਮਹਿੰਗੇ ਹੋ ਜਾਂਦੇ ਨੇ। ਇਸ ਕਰਕੇ ਸਾਨੂੰ ਕਾਫੀ ਜ਼ਿਆਦਾ ਮਹਿੰਗਾਈ ਦਾ ਸਾਹਮਣਾ ਕਰਨਾ ਪੈਂਦਾ ਹੈ, ਰਿਲੇਸ਼ਨਸ ਖਰਾਬ ਹੋ ਜਾਂਦੇ ਨੇ, ਇਕਨੋਮਿਕ ਲਾਸ ਜਿਹੜਾ ਹੈਗਾ ਦੋਨਾਂ ਕਈ ਸਾਰੇ ਦੇਸ਼ਾਂ ਨੂੰ ਝੱਲਣਾ ਪੈਂਦਾ। ਵਾਰ ਜਿਹੜੀ ਆ ਉਹ ਦੋ ਦੇਸ਼ਾਂ ਦੇ ਵਿੱਚ ਹੁੰਦੀ ਆ, ਪਰ ਉਹਦਾ ਇੰਪੈਕਟ ਗਲੋਬਲ ਲੈਵਲ ਤੇ ਦੇਖਣ ਨੂੰ ਮਿਲਦਾ ਹੈ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਸਪਲਾਈ ਚੇਨਸ ਜ਼ਿਆਦਾਤਰ ਕੰਟਰੀਜ਼ ਦੇ ਵਿੱਚੋਂ ਹੋ ਕੇ ਲੰਘਦੀਆਂ ਨੇ। ਕਈ ਸਾਰੇ ਕੰਟਰੀਜ਼ ਜਿਹੜੇ ਨੇ ਜਾਂ ਕਈ ਸਾਰੇ ਦੇਸ਼ ਨੇ ਗਲੋਬਲਾਈਜੇਸ਼ਨ ਤੋਂ ਬਾਅਦ ਆਪਸ ਦੇ ਵਿੱਚ ਜੁੜ ਚੁੱਕੇ ਨੇ, ਉਹਨਾਂ ਦੀ ਇਕਨੋਮੀ ਆਪਸ ਦੇ ਵਿੱਚ ਲਿੰਕ ਹੋ ਚੁੱਕੀ ਆ। ਇਸ ਕਰਕੇ ਜ਼ਰੂਰੀ ਆ ਕਿ ਇਦਾਂ ਦੇ ਵਾਰ ਨੂੰ ਰੋਕਿਆ ਜਾਵੇ ਤੇ ਇਹਦੇ ਲਈ ਇਹ ਉਸ ਤੋਂ ਪਹਿਲਾਂ ਇਹ ਜ਼ਰੂਰੀ ਆ ਕਿ ਯੂਕਰੇਨ ਦੀ ਮੈਂਟੈਲਿਟੀ ਨੂੰ ਹੋਰ ਬੈਟਰ ਕਰਨ ਦੀ ਲੋੜ ਆ, ਹੈ ਨਾ? ਜਦੋਂ ਤੱਕ ਯੂਕਰੇਨ ਤੇ ਰਸ਼ੀਆ ਦੇ ਰਾਸ਼ਟਰਪਤੀ ਉਹਨਾਂ ਦੀ ਆਪਸ ਦੇ ਵਿੱਚ ਗੱਲ ਨਹੀਂ ਬਣਦੀ, ਇੱਕ ਇੱਕ ਮੈਂਟੈਲਿਟੀ ਕਲੀਅਰ ਨਹੀਂ ਹੁੰਦੀ ਚੀਜ਼ਾਂ ਨੂੰ ਲੈ ਕੇ, ਦੇ ਜੇ ਦੋਨੋਂ ਕਿਸੇ ਪੁਆਇੰਟ ਤੇ ਆ ਕੇ ਸਹਿਮਤ ਨਹੀਂ ਹੁੰਦੇ, ਉਦੋਂ ਤੱਕ ਇਸ ਵਾਰ ਨੂੰ ਰੋਕਣਾ ਬਹੁਤ ਮੁਸ਼ਕਿਲ ਹੈ। ਮੈਨੂੰ ਨਹੀਂ ਲੱਗਦਾ ਉਦੋਂ ਤੱਕ ਇਸ ਵਾਰ ਨੂੰ ਰੋਕਿਆ ਜਾ ਸਕਦਾ ਹੈ। ਹਾਲਾਂਕਿ ਟਰੰਪ ਕੋਸ਼ਿਸ਼ ਕਰ ਰਹੇ ਨੇ ਕਿ ਯੂਕਰੇਨ ਦੇ ਉੱਤੇ ਵੀ ਪ੍ਰੈਸ਼ਰ ਕ੍ਰੀਏਟ ਕਰਨ, ਰਸ਼ੀਆ ਦੇ ਉੱਤੇ ਵੀ ਪ੍ਰੈਸ਼ਰ ਕ੍ਰੀਏਟ ਕਰਨ, ਤਾਂ ਕਿ ਇਸ ਵਾਰ ਨੂੰ ਜਲਦ ਤੋਂ ਜਲਦ ਰੋਕਿਆ ਜਾ ਸਕੇ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਆਪਣਾ ਧਿਆਨ ਰੱਖੋ, ਆਪਣੀ ਪੜ੍ਹਾਈ ਨੂੰ ਬਹੁਤ ਵਧੀਆ ਤਰੀਕੇ ਨਾਲ ਕਰਦੇ ਰਹੋ। ਬਹੁਤ ਬਹੁਤ ਧੰਨਵਾਦ।